ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਾਡਾ ਆਪਣਾ YouTube channel Khetibadi virsa। Channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਇਹਨਾਂ ਦਿਨਾਂ ਵਿੱਚ ਕਿਸਾਨ ਵੀਰਾਂ ਨਾਲ ਮੀਟਿੰਗਾਂ ਹੋਈਆਂ ਤਾਂ ਉਹਨਾਂ ਦਾ ਇੱਕੋ ਹੀ ਅੱਜ ਕੱਲ੍ਹ ਸਵਾਲ ਆ ਕਿ ਫੁਟਾਰ ਝੋਨਾ ਕਿਵੇਂ ਕਰੇ, ਜਲਦੀ ਫੁਟਾਰ ਕਿਵੇਂ ਕਰੇ। ਫੁਟਾਰ ਜਲਦੀ ਪੈਦਾ ਕਰਾਉਣ ਦੇ ਲਈ ਸਾਡੇ ਖੇਤਾਂ ਵਿੱਚ, ਸਾਡੇ ਫਾਰਮਾਂ ਵਿੱਚ, ਸਾਡੇ ਘਰਾਂ ਵਿੱਚ, ਸਾਡੇ ਸੰਪਰਕ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਦੇ ਬੰਦੇ ਸਾਡੇ ਨਾਲ ਅਪਰੋਚ ਕਰਦੇ ਆ, ਸਾਡੇ ਕੋਲ ਪਹੁੰਚਦੇ ਆ, ਜਿਹੜੇ ਬਿਨਾਂ ਗੱਲੋਂ ਕੀਟਨਾਸ਼ਕ ਦਵਾਈਆਂ, ਬੂਸਟਰ ਪਵਾ ਰਹੇ ਆ, ਕੋਈ ਓਲੀ ਵਾਲੀ ਦਵਾਈ ਦਾ ਡਰ ਪੈਦਾ ਕਰਕੇ, ਓਲੀ ਦਾ ਡਰ ਪੈਦਾ ਕਰਕੇ ਤੇ ਓਲੀ ਦੀਆਂ ਦਵਾਈਆਂ ਪਵਾਈ ਜਾਂਦਾ। ਹੁਣ ਇੱਕ ਪੁਆਇੰਟ ਨੋਟ ਕਰੋ, ਓਲੀ ਲਈ ਜਿਹੜਾ ਸਭ ਤੋਂ ਜਿੰਨਾ ਚਿਰ ਬੂਟਾ ਜਿਹੜਾ ਸਾਡਾ ਬੂਟਾ ਜਿੰਨਾ ਚਿਰ ਧਰਤੀ ਨਹੀਂ ਲੁਕਾਉਂਦਾ, ਓਨਾ ਸਮਾਂ ਓਲੀ ਰੋਗ ਪੈ ਹੀ ਨਹੀਂ ਸਕਦਾ। ਘਬਰਾਓ ਨਾ, ਕੋਈ ਕੀੜਾ ਨਹੀਂ ਤੁਹਾਡੇ ਖੇਤ ਵਿੱਚ। ਤੇ ਜਿਹੜੇ ਮੇਨ ਸਵਾਲ ਦੀ ਗੱਲ ਆ ਕਿ ਫੁਟਾਰ ਕਿਵੇਂ ਪੈਦਾ ਕਰੇ, ਆਪਾਂ ਉਹਦਾ ਵੀ ਤੁਹਾਨੂੰ ਹੱਲ ਦੱਸਦੇ ਹਾਂ। ਫੁਟਾਰ ਪੈਦਾ ਕਰਨ ਦੇ ਲਈ ਜਿਵੇਂ ਆਪਣੇ ਘਰ ਦੇ ਵਿੱਚ ਬੱਚਿਆਂ ਦੀ ਉਦਾਹਰਨ ਲਈਏ, ਛੋਟੇ ਬੱਚੇ ਜਿਹੜੇ ਹੁੰਦੇ ਆ ਉਹ ਲੱਸੀ, ਦਹੀਂ, ਦੁੱਧ, ਪਰੌਂਠੇ, ਆਮ ਜਿਹੜੀ ਖੁਰਾਕ ਹੁੰਦੀ ਆ ਉਹ ਖਾਂਦੇ ਖਾਂਦੇ ਆਪਦੇ ਜੀਵਨ ਦੇ ਵਿੱਚ ਪਲ ਜਾਂਦੇ ਆ, ਚੰਗੀ ਸਿਹਤ ਬਣਾ ਜਾਂਦੇ ਆ। ਤੇ ਜਿਹੜੀ ਫਸਲ ਆ ਸਾਡੀ ਫਸਲ ਨੂੰ ਵੀ ਅਸੀਂ ਕਿਸਾਨ ਬੱਚਿਆਂ ਵਾਂਗ ਪਾਲਦਾ। ਹੁਣ ਉਸ ਫਸਲ ਨੂੰ ਸਿਰਫ ਇੱਕ ਆਮ ਖੁਰਾਕ ਦੀ ਜ਼ਰੂਰਤ ਹੁੰਦੀ ਆ। ਆਮ ਖੁਰਾਕ ਦੀ ਕਿਵੇਂ ਜ਼ਰੂਰਤ ਹੁੰਦੀ ਆ? ਉਹ ਸਮੇਂ ਸਿਰ ਖੁਰਾਕ ਦੇਣ ਦੀ ਜ਼ਰੂਰਤ ਹੁੰਦੀ ਆ। ਕਿਹੜੀਆਂ ਕਿਹੜੀਆਂ ਚੀਜ਼ਾਂ ਸਮੇਂ ਸਿਰ ਦੇਣੀਆਂ ਨੇ, ਆਪਾਂ ਉਹਦੇ ਉੱਤੇ ਚਰਚਾ ਕਰਦੇ ਹਾਂ ਕਿ ਜਿਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਥੋੜ੍ਹੀਆਂ ਖਾਦਾਂ ਵਰਤ ਕੇ ਆਪਾਂ ਛੇਤੀ ਫੁਟਾਰ ਕਿਸ ਤਰੀਕੇ ਲੈ ਸਕਦੇ ਹਾਂ। ਜੇਕਰ ਕਿਸਾਨ ਵੀਰੋ ਆਪਾਂ ਸਟਾਰਟਿੰਗ ਤੇ ਹੀ ਉਹਨੂੰ ਖੁਰਾਕ ਸਮੇਂ ਸਿਰ ਦੇ ਦਈਏ, ਜ਼ਿਆਦਾ ਦਵਾਈਆਂ ਨਾ ਵਰਤੀਏ, ਤਾਂ ਸਟਾਰਟਿੰਗ ਹੀ ਝੋਨੇ ਦੀ ਇੰਨੀ ਸੋਹਣੀ ਹੁੰਦੀ ਆ, ਐਂਡ ਤੱਕ ਉਹਨੂੰ ਕੋਈ ਬਿਮਾਰੀ, ਆਮ ਜਿਹੜੀਆਂ ਵਾਇਰਸ ਬਿਮਾਰੀਆਂ ਨੇ ਉਹ ਲੱਗਦੀਆਂ ਹੀ ਨਹੀਂ। ਜਿਵੇਂ ਹੁਣ ਕੀ ਕਰਦੇ ਆ, ਹੁਣ ਕਿਸੇ ਨੇ ਕੀਟਨਾਸ਼ਕ ਪਾਤੀ, ਕਿਸੇ ਨੇ ਓਲੀ ਵਾਲੀ ਪਾਤੀ, ਜਦੋਂ ਉਹਨੂੰ ਕੋਈ ਬਿਮਾਰੀ ਨਹੀਂ, ਆਪਾਂ ਓਵਰਡੋਜ਼ ਉਹਨੂੰ ਕਰੀ ਜਾਂਦੇ ਹਾਂ। ਜਿਸ ਤਰੀਕੇ ਆਪਾਂ ਕਬੱਡੀ ਦੇ ਖਿਡਾਰੀਆਂ ਨੂੰ, ਪਹਿਲਵਾਨਾਂ ਨੂੰ, ਹੋਰ ਐਥਲੀਟਾਂ ਨੂੰ ਦੇਖਦੇ ਹਾਂ, ਡੋਜ਼ ਵੱਧ ਲੈ ਲੈਂਦੇ ਆ, ਓਨੀ ਲੋੜ ਹੁੰਦੀ ਨਹੀਂ ਓਨੀ ਡੋਜ਼ ਦੀ, ਤੇ ਰਾਤ ਨੂੰ ਪਏ ਹੀ ਰਹਿ ਜਾਂਦੇ ਆ। ਕਿਉਂ? ਕਿਉਂਕਿ ਉਹਦੇ 'ਚ ਝੱਲਣ ਵਾਲੀ ਓਨੀ ਜਾਨ ਵੀ ਹੋਣੀ ਚਾਹੀਦੀ ਆ ਦੋਸਤੋ। ਹੁਣ ਪੁਆਇੰਟ ਨੋਟ ਕਰ ਲਓ, ਇੱਕ ਇੱਕ ਪੁਆਇੰਟ ਨੋਟ ਕਰਨ ਵਾਲਾ ਕਿ ਕੀ ਕਰੀਏ। ਸਭ ਤੋਂ ਪਹਿਲਾਂ ਜਿਹੜਾ ਨੰਬਰ 1 ਪੁਆਇੰਟ ਆ, ਜਿਹੜੀ ਅਸੀਂ ਪੋਟਾਸ ਆ, ਪੋਟਾਸ ਦੀ ਸਾਨੂੰ ਲੋੜ ਪੈਂਦੀ ਆ, ਉਹ ਪੋਟਾਸ ਦੀ ਸਾਨੂੰ 7 ਤੋਂ 8 ਦਿਨਾਂ ਦੇ ਵਿੱਚ ਵਿੱਚ ਆਪਾਂ ਨੇ ਪੋਟਾਸ ਪਾ ਦੇਣੀ ਆ।
ਇਹ ਪਹਿਲਾ ਪੁਆਇੰਟ ਹੋ ਗਿਆ। ਦੂਜਾ ਪੁਆਇੰਟ ਹੋ ਗਿਆ, ਜਦੋਂ ਆਪਾਂ ਪਹਿਲੇ ਹਫਤੇ, ਕਈ ਕਿਸਾਨ ਕੀ ਕਰਦੇ ਨੇ, ਝੋਨਾ ਦੇਖਦੇ ਨੇ ਵੀ ਵਧੀਆ ਖੜਾ, ਕੋਈ ਬਿਮਾਰੀ ਨਹੀਂ, ਚੰਗਾ ਮੀਂਹ ਪਿਆ ਤੋਂ ਚੰਗਾ ਫੁੱਟ ਕਰਨ ਲੱਗ ਗਿਆ। ਉਹ ਕੀ ਕਰਦੇ ਆ, 15 ਦਿਨਾਂ ਦੇ ਵਿੱਚ ਵਿੱਚ ਜ਼ਿੰਕ ਨਹੀਂ ਪਾਉਂਦੇ, ਯੂਰੀਆ ਪਾ ਦਿੰਦੇ 7-8 ਦਿਨਾਂ ਦੇ ਵਿੱਚ, ਜ਼ਿੰਕ ਨਹੀਂ ਪਾਉਂਦੇ, ਜਿਹਦੇ ਕਾਰਨ ਚੱਲਦੇ ਹੋਏ ਜ਼ਿੰਕ ਦੀ ਘਾਟ ਆਉਣ ਲੱਗ ਜਾਂਦੀ ਹੈ। ਇਹ ਬਹੁਤ ਮੇਜਰ ਪੁਆਇੰਟ ਆ, ਇਹ ਵੀ ਨੋਟ ਕਰ ਲਓ। ਜ਼ਿੰਕ ਤੇ ਯੂਰੀਆ ਤੁਸੀਂ ਲਾਜ਼ਮੀ ਨੇ ਇਹ 7-8 ਦਿਨਾਂ ਦੇ ਵਿੱਚ ਵਿੱਚ ਰਲਾ ਕੇ ਪਾ ਦਿਓ, ਰਲਾ ਕੇ 7-8 ਦਿਨਾਂ ਦੇ ਵਿੱਚ ਵਿੱਚ ਪਾ ਦਿਓ। ਹੁਣ ਅਗਲਾ ਪੁਆਇੰਟ ਆ ਜਾਂਦਾ ਸਲਫਰ। ਸਲਫਰ ਬਹੁਤ ਖਾਸ ਪੁਆਇੰਟ ਆ ਦੋਸਤੋ। ਸਲਫਰ ਖੇਤ ਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਆ। ਜਿਸ ਦਿਨ ਤੁਸੀਂ ਨੇ ਪੌਦ ਪੱਟ ਕੇ ਲਾਤੀ, ਲਾਉਣ ਤੋਂ 7 ਦਿਨਾਂ ਦੇ ਵਿੱਚ ਵਿੱਚ ਤੁਸੀਂ ਨੇ ਇਹ ਪਾ ਦੇਣਾ, ਸਲਫਰ ਪਾ ਦੇਣਾ। ਇਹਦੇ ਨਤੀਜੇ ਇੰਨੇ ਕੁ ਵਧੀਆ ਆਉਣਗੇ, ਤੁਸੀਂ ਹੈਰਾਨ ਰਹਿ ਜਾਓਗੇ। ਤੇ ਹੋਰ ਸੁਝਾਅ ਸਭ ਤੋਂ ਵਧੀਆ, ਜਿਨ੍ਹਾਂ ਦੀ ਹਜੇ ਲੱਗਣੀ ਆ ਉਹ ਕੀ ਕਰਨ, ਸਲਫਰ ਤੇ DAP ਸ਼ੁਰੂ ਵਿੱਚ ਹੀ ਪਾ ਦਿਓ, ਸ਼ੁਰੂ ਵਿੱਚ ਹੀ ਪਾ ਦਿਓ, ਭਾਵ ਲਾਉਣ ਤੋਂ ਪਹਿਲਾਂ ਹੀ ਪਾ ਦਿਓ ਤੁਸੀਂ, ਇਹਦੇ ਨਤੀਜੇ ਹੋਰ ਵੀ ਵਧੀਆ ਲੱਗਣਗੇ। ਫਿਰ ਜਿਹੜਾ ਯੂਰੀਆ 7-8 ਦਿਨਾਂ ਦੇ ਵਿੱਚ ਪਾ ਦੋ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਜਿਹੜਾ ਯੂਰੀਆ ਇਹ ਇਕੱਲਾ 26, ਜਿਵੇਂ 26 ਵਰਗੀਆਂ ਕਿਸਮਾਂ ਨੇ ਉਹਨੂੰ ਛੱਡ ਕੇ ਜਿਹੜੀਆਂ ਬਾਕੀ ਜਿੰਨੀਆਂ ਵੀ ਨੇ, ਉਹ ਯੂਰੀਆ ਦੀ ਸਾਰੀ ਡੋਜ਼ ਆਪਾਂ ਨੇ 40-42 ਦਿਨਾਂ ਦੇ ਵਿੱਚ ਵਿੱਚ ਪੂਰੀ ਕਰ ਦੇਣੀ ਹੁੰਦੀ ਆ ਖੇਤ 'ਚ। ਜਿਹੜੀ 26 ਆ, 26 ਦੇ ਵਿੱਚ ਦਿਨ ਕਿੰਨੇ ਹੁੰਦੇ ਆ, ਉਹ 28 ਤੋਂ 30 ਦਿਨਾਂ ਦੇ ਵਿੱਚ ਯੂਰੀਆ ਪੂਰਾ ਕਰਨਾ ਹੁੰਦਾ ਆਪਾਂ ਨੇ। ਤੇ ਅਗਲਾ ਪੁਆਇੰਟ ਆ, ਜਿਵੇਂ ਹੋਰ ਜਿਹੜੀਆਂ ਖੁਰਾਕਾਂ ਨੇ ਉਹ ਜਿਵੇਂ ਫਾਸਫੋਰਸ ਹੋ ਗਈ, ਪੋਟਾਸ਼ ਹੋ ਗਈ, ਇਹ ਤੁਸੀਂ ਕੱਦੂ ਦੀ ਆਖਰੀ ਵਾਹੀ ਵਿੱਚ ਹੀ ਪਾ ਦਿਓ ਦੋਸਤੋ, ਫਿਰ ਨਤੀਜੇ ਬਾ ਕਮਾਲ ਮਿਲਣਗੇ ਤੁਹਾਨੂੰ। ਭਾਵੇਂ ਤੁਸੀਂ ਥੋੜੇ ਖੇਤ ਦੇ ਵਿੱਚ ਇਹ ਐਕਸਪੈਰੀਮੈਂਟ ਕਰਕੇ ਦੇਖ ਲਓ। ਮੈਂ ਤਾਂ ਉਹ ਤੁਹਾਨੂੰ ਦੱਸਦਾ ਪਿਆ ਜਿਹੜਾ ਆਪ ਅਸੀਂ ਸਾਲਾਂ ਤੋਂ ਸਾਡੇ ਲਾਣੇਦਾਰ ਹੁਣੀ ਕਰਦੇ ਆਏ ਆ, ਉਹ ਤੁਹਾਨੂੰ ਨਤੀਜੇ ਪ੍ਰੈਕਟੀਕਲ ਕਰੇ ਹੋਏ ਦੱਸ ਰਹੇ ਆ। ਪਰ ਜਿਹੜਾ ਸੁਪਰ ਖਾਦ ਹੋ ਗਈ, ਪੋਟਾਸ਼ ਹੋ ਗਈ, ਪਨੀਰੀ ਪੱਟਣ ਤੋਂ ਜਦੋਂ ਆਪਾਂ ਲਾ ਦਿੰਦੇ ਹਾਂ ਉਸ ਤੋਂ 21 ਦਿਨਾਂ ਦੇ ਤੱਕ ਤੁਸੀਂ ਪਾ ਸਕਦੇ ਹੋ। ਇਹ ਕੋਈ ਐਡਾ ਕੰਪਲਸਰੀ ਨਹੀਂ ਹੈਗਾ। ਜਿਵੇਂ ਹੁਣ ਯੂਰੀਆ ਹੋ ਗਿਆ, ਜ਼ਿੰਕ ਹੋ ਗਿਆ, ਇਹ ਪਹਿਲਾਂ ਪਾਉਣੇ ਤਾਂ ਨਤੀਜੇ, ਕਿਉਂਕਿ ਪਹਿਲਾਂ ਹੀ ਉਹਨੂੰ ਜਿਹਦਾ ਹੁਣ ਆਪਾਂ ਕਹਿੰਦੇ ਹਾਂ ਜਿਹਦੀ ਨੀਂਹ ਉਹ ਇੰਨੀ ਵਧੀਆ ਰੱਖੀ ਗਈ, ਉਹ ਮਕਾਨ ਵੀ ਵਧੀਆ ਪੈਂਦੇ ਨੇ ਦੋਸਤੋ। ਤੇ ਇਸੇ ਤਰੀਕੇ ਕਿਸਾਨ ਵੀਰੋ, ਜੇ ਆਪਾਂ ਪਹਿਲਾਂ ਹੀ ਇਹ ਚੀਜ਼ਾਂ ਪਾ ਦਈਏ ਤਾਂ ਨਤੀਜੇ ਹੋਰ ਵੀ ਵਧੀਆ ਨਿਕਲਦੇ ਨੇ। ਫਿਰ ਜਿਹੜਾ ਅਗਲਾ ਪੁਆਇੰਟ ਆ, ਇਹ ਬਹੁਤ ਸਿਆਣੇ ਸਿਆਣੇ ਕਿਸਾਨ ਵੀ ਇਹ ਗਲਤੀ ਕਰ ਦਿੰਦੇ ਆ। ਉਹ ਕੀ, 14-15 ਦਿਨ ਪਾਣੀ ਦੀ ਜਿਹੜੀ ਆ ਉਹ ਜਮ੍ਹਾਂ ਕਮੀ ਨਾ ਆਉਣ ਦਿਓ। 14-15 ਦਿਨ, ਜਿਵੇਂ ਅੱਜ ਹੋ ਗਏ 15 ਦਿਨ ਹੋ ਗਏ, ਮੰਨ ਲਓ ਅੱਜ ਲਾਈ ਨੂੰ 1 ਤਰੀਕ ਨੂੰ ਲਾਈ, 15 ਤਰੀਕ ਹੋ ਗਈ, ਤਾਂ ਇਹਨੂੰ ਪਾਣੀ ਨੂੰ ਬਿਲਕੁਲ ਕਮੀ ਨਾ ਆਉਣ ਦਿਓ। ਤੇ ਪੂਰਾ ਦੇਖੋ ਹੁਣ ਤਾਂ ਬਰਸਾਤਾਂ ਹੀ ਸ਼ੁਰੂ ਹੋ ਜਾਣੀਆਂ ਨੇ, ਤੁਸੀਂ ਪਾਣੀ ਦੀ ਬਿਲਕੁਲ ਕਮੀ ਨਹੀਂ ਆਉਣ ਦੇਣੀ, ਭਾਵੇਂ ਥੋੜ੍ਹਾ ਥੋੜ੍ਹਾ ਕਰਕੇ ਲਾ ਦਿਓ।
ਫਿਰ 14-15 ਦਿਨਾਂ ਤੋਂ ਬਾਅਦ ਥੋੜ੍ਹੀ ਜਿਹੀ ਹਵਾ ਲਵਾਓ ਬੂਝਿਆਂ ਨੂੰ, ਫਿਰ ਥੋੜ੍ਹਾ ਜਿਹਾ ਪਾਣੀ ਲਾਓ, ਹਵਾ ਲਵਾਓ, ਪਾਣੀ ਲਵਾਓ। ਇਹ ਵਿਧੀ ਬਹੁਤ ਜ਼ਰੂਰੀ ਹੈ, ਇਹ ਤਰੀਕਾ ਜ਼ਰੂਰ ਅਪਣਾਓ। ਆਪਣੀ ਕਾਪੀ ਪੈਨ ਚੱਕੋ, ਇਹ ਪੁਆਇੰਟ ਨੋਟ ਕਰ ਲਓ। ਹੁਣ ਕਈ ਕਿਸਾਨ ਵੀਰ ਕੀ ਕਰਦੇ, ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਉਦੋਂ ਪਾਣੀ ਬਰਸਾਤਾਂ ਦਾ ਹਲੇ ਧਰਤੀ ਸੋਖਦੀ ਨਹੀਂ ਹੁੰਦੀ ਅਤੇ ਮੋਟਰਾਂ ਵੀ ਛੱਡੀ ਰੱਖਦੇ ਆ। ਨਹੀਂ, ਇਹ ਗਲਤੀ ਨਹੀਂ ਕਰਨੀ। ਨਾਲ ਨਾਲ ਹਵਾ ਵੀ ਲਵਾਉਂਦੇ ਰਹੋ ਅਤੇ ਥੋੜ੍ਹਾ ਥੋੜ੍ਹਾ ਪਾਣੀ ਲਾਉਂਦੇ ਰਹੋ। ਅਤੇ ਤੁਸੀਂ ਆਪ ਸਿਆਣੇ ਹੋ, ਤੁਸੀਂ ਆਪ ਵੀ ਐਕਸਪੀਰੀਅੰਸ ਕਰਦੇ ਹੋ, ਇਕੱਲੇ ਪਾਣੀ ਸਹੀ ਲਾਉਣ ਦੇ ਨਾਲ ਹੀ ਕਈ ਬਿਮਾਰੀਆਂ ਨਹੀਂ ਲੱਗਦੀਆਂ, ਕਈ ਬਿਮਾਰੀਆਂ ਨਹੀਂ ਲੱਗਦੀਆਂ। ਬੂਟਾ ਸਿਆਣਾ ਹੁੰਦਾ, ਸਮਝਦਾਰ ਹੁੰਦਾ ਅਤੇ ਝਾੜ ਵੀ ਫਸਲ ਦਾ ਪੂਰਾ ਇੱਕ ਨੰਬਰ ਨਿਕਲਦਾ। ਠੀਕ ਆ ਦੋਸਤੋ, ਜ਼ਿੰਕ ਹੋ ਗਿਆ, ਜ਼ਿੰਕ ਯੂਰੀਆ ਦੇ ਨਾਲ ਹੀ ਰਲਾ ਕੇ ਪਾ ਦਿਓ 7 ਤੋਂ 8 ਦਿਨਾਂ ਦੇ ਵਿੱਚ ਵਿੱਚ। ਅਤੇ ਫਿਰ ਉਸ ਤੋਂ ਬਾਅਦ ਦੇਖਿਓ ਤੁਸੀਂ, ਇਹ ਪੁਆਇੰਟ ਨੋਟ ਕਰਕੇ ਨਾ ਤੁਸੀਂ ਫਸਲ ਦੇ ਨਤੀਜੇ ਦੇਖਿਓ। ਮੈਂ ਕਹਿੰਦਾ ਫਸਲ ਖੁਸ਼, ਪੂਰੇ ਐਨ ਫਸਲ ਖੁਸ਼ ਹੋਊਗੀ ਅਤੇ ਤੁਸੀਂ ਖੁਸ਼ ਹੋਵੋਗੇ। ਠੀਕ ਆ ਨਾ ਜੀ। ਅਤੇ ਬਾਕੀ ਮੈਂ ਤਾਂ ਹਰ ਵੀਡੀਓ ਦੇ ਵਿੱਚ ਕਿਸਾਨ ਵੀਰੋ ਇਹੀ ਬੇਨਤੀ ਕਰਦਾ ਹੁੰਦਾ, ਪਹਿਲਾਂ ਵੀ ਇਹੀ ਬੇਨਤੀ ਕਰਦਾ ਹੁੰਦਾ ਸੀ, ਸਾਡਾ ਚੈਨਲ ਸੀ ਉਹ ਬੰਦ ਹੋ ਗਿਆ ਕਿਸੇ ਕਾਰਨ ਕਰਕੇ, ਅਤੇ ਇਹੀ ਬੇਨਤੀ ਕਰਦਾ ਹੁੰਦਾ ਵਾਰ-ਵਾਰ ਕਿ ਜਿਹੜੀ ਕਿਸਾਨੀ ਆ, ਕਿਸਾਨੀ ਇਕੱਲੀ ਐਸੀ ਚੀਜ਼ ਆ ਕਿ ਜਿਹਦੇ ਵਿੱਚ ਆਪਾਂ ਸਿਰਫ ਬੀਜ ਬੀਜ ਸਕਦੇ ਹਾਂ ਅਤੇ ਅੱਗੇ ਪਰਮੇਸ਼ਰ ਦੀ ਮਰਜ਼ੀ ਹੁੰਦੀ ਆ, ਮਿਹਨਤ ਕਰ ਸਕਦੇ ਹਾਂ ਅਤੇ ਦੇਣ ਵਾਲਾ ਦਾਤਾ। ਠੀਕ ਹੈ ਜੀ। ਅਤੇ ਅਰਦਾਸ ਕਰਿਆ ਕਰੋ ਸਵੇਰੇ ਸ਼ਾਮ ਗੇੜਾ ਮਾਰ ਕੇ, ਠੀਕ ਹੈ। ਅਤੇ ਬਾਕੀ ਜਿਹੜੇ ਖਿਆਲ ਨੇ ਉਹ ਸਾਨੂੰ ਰੱਬ ਨੇ ਸਾਨੂੰ ਦਿਮਾਗ ਦਿੱਤਾ, ਉਹ ਅਸੀਂ ਨੇ ਦਿਮਾਗ ਵਰਤ ਕੇ ਹੀ ਫਸਲ ਦੀ ਜਿਹੜੀ ਬਾਗਬਾਨੀ ਆ, ਫਸਲ ਦੀ ਜਿਹੜੀ ਕੇਅਰ ਆ, ਫਸਲ ਦੀ ਜਿਹੜੀ ਆਪਾਂ ਨੇ ਖੁਰਾਕ ਪੂਰੀ ਕਰਨੀ ਆ, ਉਹ ਅਸੀਂ ਆਪਦੇ ਦਿਮਾਗ ਨਾਲ ਅਤੇ ਆਪਦੇ ਐਕਸਪੀਰੀਅੰਸ ਨਾਲ ਕਰਨੀ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਇਨਫੋਰਮੇਸ਼ਨ ਚੰਗੀ ਲੱਗੀ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਉਹਨਾਂ ਦਾ ਵੀ ਕਿਸੇ ਐਵੇਂ ਕੋਈ ਦਵਾਈਆਂ ਨਾ ਪਾਓ ਫਾਲਤੂ 'ਚ, ਓਵਰਡੋਜ਼ ਫਸਲ ਨੂੰ ਨਾ ਕਰੋ। ਫਸਲ ਨੂੰ ਵੀ ਨਹੀਂ ਪਤਾ ਲੱਗਦਾ ਕਿਉਂਕਿ ਉਹ ਵਧਣੇ ਪਈ ਹੁੰਦੀ ਆ ਅਤੇ ਆਪਾਂ ਨੂੰ ਜਿਹੜੀ ਬਿਮਾਰੀ ਹੁੰਦੀ ਨਹੀਂ ਉਹ ਐਡਵਾਂਸ 'ਚ ਹੀ ਦਵਾਈਆਂ ਸਿੱਟੀ ਜਾਂਦੇ। ਠੀਕ ਹੈ ਨਾ ਜੀ। ਸਿਰਫ ਉਹਦੇ ਤੱਤ ਪੂਰੇ ਕਰੋ, ਉਹਦੀਆਂ ਲੋੜਾਂ ਪੂਰੀਆਂ ਕਰੋ ਅਤੇ ਉਹ ਆਪਣੇ ਆਪ ਹੀ ਬਿਮਾਰੀ ਨਾਲ ਲੜਨ ਦੇ ਸਮਰੱਥ ਹੋ ਜਾਵੇ। ਅਤੇ ਚੰਗੀ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ, ਚੈਨਲ ਸਾਡਾ ਸਬਸਕ੍ਰਾਈਬ ਕਰੋ ਜੀ। ਉਮੀਦ ਕਰਦੇ ਤੁਸੀਂ ਚੈਨਲ ਨੂੰ ਸਾਥ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।